ਨਹੀਂ, ਇਹ ਕੰਮ ਤੇ ਛੱਡ ਹਾਂ, ਪਹਿਲਾਂ ਮੇਰੀ ਗੱਲ ਸੁਣ, ਧਿਆਨ ਨਾਲ ਗੱਲ ਸੁਣੀ ਮੇਰੀ।
ਹਾਂਜੀ ਮੰਮੀ।
ਜਦੋਂ ਰਿਸ਼ਤਾ ਪੱਕਾ ਹੋਇਆ ਸੀ, ਤੁਸੀਂ ਫੌਜੀ ਮੁੰਡਾ ਲੱਭਦੇ ਸੀ ਨਾ ਵੀ ਨੌਕਰੀ ਵਾਲਾ ਮੁੰਡਾ ਹੋਵੇ, ਤਨਖਾਹ ਵੀ ਵਧੀਆ ਹੋਵੇ, ਤੁਹਾਡੇ ਨਾਲ ਵਿਚੋਲਿਆਂ ਨੇ ਗੱਲ ਨਹੀਂ ਕੀਤੀ?
ਕਾਹਦੀ ਗੱਲ ਮੰਮੀ ਜੀ?
ਬੱਲੇ ਨਹੀਂ ਤੇਰੇ, ਤੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਇੰਨੀ ਭੋਲੀ ਨਾ ਬਣ।
ਜੇ ਤੁਸੀਂ ਪੁੱਛਦੇ ਆ ਨਾ ਤੇ ਮੈਂ ਸਹੁੰ ਖਾ ਕੇ ਕਹਿੰਨੀ ਆ, ਸਾਡੇ ਨਾਲ ਤੇ ਇਹ ਵਾਲੀ ਗੱਲ ਕਿਸੇ ਨੇ ਕੀਤੀ ਨਹੀਂ ਸੀ।
ਵਿਚੋਲਿਆਂ ਨੂੰ ਤੇ ਅਸੀਂ ਗੇਤਾ ਕਿਹਾ ਸੀ ਕਿ ਸਾਨੂੰ ਗੱਡੀ ਚਾਹੀਦੀ ਆ, ਤੇ ਨਾਲੇ ਤੈਨੂੰ ਨਹੀਂ ਸੀ ਪਤਾ, ਖਾਲੀ ਹੱਥ ਉੱਥੋਂ ਆ ਗਈ ਆ।
ਤੁਹਾਡੇ ਗੜੀ ਮੈਂ ਹੱਥ ਜੋੜਦੀ ਆ, ਤੁਸੀਂ ਤਾਂ ਨਾ ਇਹ ਵਾਲੀ ਗੱਲ ਕਰੋ। ਮੇਰਾ ਕਿਹੜਾ ਪਿਓ ਆ ਸਿਰ ਤੇ ਜਿਹਨੇ ਮੈਨੂੰ ਗੱਡੀ ਦੇਣੀ ਸੀ? ਮੇਰੇ ਤੇ ਵੀਰ ਨੇ ਮਹਾਂ ਵਿਆਹ ਕੀਤਾ ਵਾ ਮੇਰਾ।
ਹਾਂ, ਪਖੰਡ ਮੇਰੇ ਅੱਗੇ ਨਾ ਕਰ ਤੇ ਵੀਰ ਆਪਣੇ ਨੂੰ ਫੋਨ ਕਰ ਵੀ ਗੱਡੀ ਦੇ ਕੇ ਜਾਵੇ।
ਭਾਜੀ, ਮੈਂ ਇੱਕੋ ਹੀ ਗੱਲ ਤੁਹਾਡੇ ਨਾਲ ਕਰਨੀ ਆ ਬਸ। ਇੱਕ ਮਹੀਨਾ ਤੁਹਾਡੇ ਕੋਲ ਜੇ, ਜੂਨ ਮਹੀਨੇ 'ਚ ਸਾਨੂੰ ਗੱਡੀ ਚਾਹੀਦੀ ਆ। ਜੇ ਤੇ ਗੱਡੀ ਆ ਜੂਗੀ, ਕੁੜੀ ਇੱਥੇ ਵਸ ਜੂਗੀ। ਜੇ ਗੱਡੀ ਨਾ ਨਾ ਆਈ ਤੇ ਕੁੜੀ ਵੀ ਆਪਣੇ ਪਿੰਡ ਹੀ ਹੋਊਗੀ।